ਸਤਿ ਸ਼੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਬੇਲੀਓ, ਅੱਜ ਆਪਣੇ ਫਾਰਮ ਤੇ ਆਇਆ ਹੀ ਮੁੰਡਾ ਨਹੁੰ ਬਣਾਉਣ, ਜਸਪਾਲ, ਤੇ ਬਹੁਤ ਹੀ ਪ੍ਰੋਫੈਸ਼ਨਲ ਕੰਮ ਆ ਮੁੰਡੇ ਦਾ। ਤੁਹਾਨੂੰ ਦਿਖਾਵਾਂਗੇ ਕੰਮ ਵੀ, ਖੁਰੀਆਂ ਵੀ ਲਵਾਵਾਂਗੇ ਘੋੜੀਆਂ ਦੇ। ਤੇ ਆਜੋ ਸ਼ੁਰੂ ਕਰਦੇ ਵੀਡੀਓ, ਤੁਹਾਨੂੰ ਦਿਖਾਉਣੇ ਆ, ਨਾਲੇ ਜਾਨਵਰ ਦਿਖਾਉਣੇ ਆ ਸਾਰੇ। ਤੇ ਕੁਝ ਜਾਨਵਰਾਂ ਦੇ ਬੇਲੀਓ ਨੇ ਨਹੁੰ ਬਣਾ ਦਿੱਤੇ ਆ। ਆ ਆਪਣੇ ਬੱਚੇ ਦੇ ਨੀਲਕੰਠ ਦੇ ਨਹੁੰ ਬਣ ਚੁੱਕੇ ਆ। ਦੇਖੋਗੇ ਤੁਸੀਂ, ਬਹੁਤ ਸੋਹਣੇ ਤੇ ਬਹੁਤ ਸ਼ਾਨਦਾਰ ਜਿਹੜਾ ਕੰਮ ਆ ਮੁੰਡੇ ਦਾ ਪ੍ਰੋਫੈਸ਼ਨਲ। ਤੇ ਤੁਹਾਨੂੰ ਨੰਬਰ ਵੀ ਦੇਵਾਂਗੇ ਤੇ ਗੱਲ ਵੀ ਕਰਾਵਾਂਗੇ। ਆਪਾਂ ਦੱਸਦੇ ਹਾਂ ਵੀ ਗਰਮੀਆਂ ਦੇ ਵਿੱਚ ਘੋੜੀਆਂ ਦੇ ਨਹੁੰ ਸਹੀ ਰੱਖਣ ਲਈ ਤੇ ਕੀ ਕੁਛ ਕਰਨਾ ਚਾਹੀਦਾ, ਉਹ ਵੀ ਆਪਾਂ ਗੱਲਬਾਤ ਕਰਾਂਗੇ ਉਹਦੇ ਨਾਲ। ਤੇ ਜਸਪਾਲ ਹੈ ਮੁੰਡਾ ਕਲਿਆਣਾ ਤੋਂ, ਤੇ ਕੰਟੈਕਟ ਨੰਬਰ ਮੈਂ ਤੁਹਾਨੂੰ ਥੱਲੇ ਛੱਡ ਦੂੰਗਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਜਿਹੜਾ ਕਾਲ ਕਰ ਸਕਦੇ ਆ। ਕਿਸੇ ਨੇ ਨਹੁੰ ਬਣਾਉਣੇ ਹੋਣ ਜਾਂ ਘੋੜੀਆਂ ਦੇ ਕਿਸੇ ਦੇ ਖੁਰੀ ਲਵਾਉਣੀ ਹੋਵੇ ਤਾਂ ਤੁਸੀਂ ਲਵਾ ਸਕਦੇ ਆ। ਤੇ ਇਹ ਜਾਨਵਰ ਬੇਲੀਓ ਆਪਣੇ ਫੋਰ ਸੇਲ ਵਾਲੇ ਆ। ਤੇ ਹੁਣ ਆਪਾਂ ਅੱਜ ਨਹੁੰ ਨੂੰ ਬਣਵਾ ਦਿੱਤੇ ਆ, ਕੱਲ੍ਹ ਤੋਂ ਆਪਾਂ ਇੱਕ ਇੱਕ ਕਰਕੇ ਸਾਰਿਆਂ ਦੀ ਵੀਡੀਓ ਪਾਵਾਂਗੇ। ਤੇ ਉਧਰ ਜਿਹੜੀਆਂ ਉਹ ਸਾਈਡ ਤੇ ਘੋੜੀਆਂ ਖੜੀਆਂ, ਉਹ ਮੇਟ ਹੋਣ ਲਈ ਆਈਆਂ ਹੋਈਆਂ ਆਪਣੇ ਕੋਲ ਸਮਰਾਟ ਤੋਂ ਤੇ ਰਾਵਤ ਤੋਂ। ਤੇ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜਸਪਾਲ ਨਾਲ ਗੱਲ। ਹੋਰ ਬਈ, ਕੀ ਹਾਲ ਚਾਲ ਹੈ?
ਠੀਕ ਆ ਬਾਈ ਜੀ, ਬਹੁਤ ਵਧੀਆ।
ਤੇ ਇਹਦਾ ਆਪਾਂ ਨੂੰ ਦੱਸੋ, ਗਰਮੀਆਂ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਨਹੁੰ ਖਰਾਬ ਹੋ ਜਾਂਦੇ ਆ, ਤੇ ਉਹਦੇ ਲਈ ਕੀ ਕਰਨਾ ਚਾਹੀਦਾ?
ਹਾਂਜੀ, ਉਹਦੇ ਲਈ ਇੱਕ ਤਾਂ ਪੈਰ ਦੋ ਕੁ ਮਹੀਨੇ ਤੋਂ, ਸਵਾ ਕੁ ਦੋ ਮਹੀਨੇ ਤੋਂ ਬਣਾਉਣਾ ਚਾਹੀਦਾ।
ਸਵਾ ਕੁ ਦੋ ਮਹੀਨੇ ਬਾਅਦ ਮਤਲਬ ਪੈਰ ਬਣਾਉਣੇ।
ਹਾਂ, ਪੈਰ ਬਣਾਓ ਤੇ ਇੱਕ ਪਾਣੀ ਛਿੜਕ ਕੇ ਰੱਖੋ ਡੇਲੀ।
ਡੇਲੀ ਪਾਣੀ ਮਤਲਬ ਦੋਨੇ ਪੈਰਾਂ ਥੱਲੇ, ਮੂਹਰਲੇ ਪੈਰਾਂ ਥੱਲੇ ਵੀ।
ਹਾਂ, ਉਹਦੇ ਨਾਲ ਪੈਰ ਖਰਾਬ ਨਹੀਂ ਹੁੰਦੇ, ਲਿਮੀ ਲੇਟ ਦੀ ਨਹੀਂ ਦਿੱਕਤ ਆਉਂਦੀ, ਸਹੀ ਰਹਿੰਦਾ ਪੈਰ।
ਠੀਕ ਹੈ। ਤੇ ਇਹ ਦਿੱਕਤ ਆਉਂਦੀ ਕਿਸ ਵਜ੍ਹਾ ਕਰਕੇ ਆ ਜ਼ਿਆਦਾਤਰ ਨਹੁੰਆਂ ਦੀ? ਤੁਸੀਂ ਦੇਖੀ ਹੋਣੀ ਪ੍ਰੋਬਲਮ, ਕੀ ਪ੍ਰੋਬਲਮ?
ਜ਼ਿਆਦਾ ਵੇਟ ਦੇ ਕਾਰਨ ਆਉਂਦੀ ਹੈ ਜੀ।
ਜ਼ਿਆਦਾ ਵੇਟ ਹੋਣਾ ਜਾਨਵਰ, ਤੋਰਾ ਫੇਰਾ ਜ਼ਰੂਰੀ ਹੈ, ਪੈਰ ਝੜ ਜਾਂਦੇ ਆ ਨਾ।
ਹਾਂ, ਜ਼ਿਆਦਾ ਵੇਟ ਦੇ ਕਾਰਨ ਤੋਰਾ ਫੇਰਾ ਜ਼ਰੂਰੀ ਬਿਲਕੁਲ। ਇੱਕ ਟਾਈਮ ਤੇ ਪੈਰ ਬਣਦਾ ਰਹੇ, ਇੱਕ ਤੋਰਾ ਫੇਰਾ ਹੋਵੇ।
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਨੂੰ ਕੰਟੈਕਟ ਨੰਬਰ ਦੱਸ ਦਿਓ ਆਪਣਾ, ਕਿਸੇ ਨੇ ਕਾਲ ਕਰਨੀ ਹੋਵੇ ਤਾਂ ਗੱਲ ਕਰ ਸਕਦਾ ਜੀ।
ਲਿਖ ਦਿਓ ਅਠਾਨਵੇਂ ਸੱਤ ਅਠੱਤਰ ਪੂਰਾ ਸੱਤ ਸੌ ਸੋਲਾਂ।
ਬੋਲੋ। ਹੂੰ ਸੱਤ ਸੌ ਸੋਲਾਂ, ਠੀਕ ਹੈ। ਆਪਾਂ ਕੰਟੈਕਟ ਨੰਬਰ ਤੁਹਾਡਾ ਥੱਲੇ ਵੀ ਲਿਖ ਦਾਂਗੇ। ਤੇ ਜੇ ਕਿਸੇ ਨੇ ਨਹੁੰ ਬਣਵਾਉਣੇ ਹੋਣ ਆਪਣੇ ਫਰੀਦਕੋਟ ਇਲਾਕੇ 'ਚ, ਕਿਸੇ ਇਲਾਕੇ 'ਚ ਵੀ ਜਾਂਦੇ ਆ ਕਿ ਸਾਰੇ 'ਚ?
ਜਿੱਥੇ ਮਰਜ਼ੀ ਪੰਜਾਬ ਜਿੱਥੇ ਮਰਜ਼ੀ ਪੰਜਾਬ।
ਠੀਕ ਹੈ। ਆ ਪ੍ਰਾਈ ਪੰਜਾਬ ਦੇ ਵਿੱਚ ਕਿਸੇ ਵੀ ਇਲਾਕੇ 'ਚ ਬੰਦਾ ਹੋਵੇ, ਨਹੁੰ ਬਣਵਾਉਣੇ ਹੋਣ ਤਾਂ ਕੰਟੈਕਟ ਕਰ ਸਕਦਾ ਜੀ। ਤੇ ਬਹੁਤ ਸੋਹਣਾ ਕੰਮ ਆ ਮੁੰਡੇ ਦਾ ਪ੍ਰੋਫੈਸ਼ਨਲ। ਆਪਾਂ ਖੁਰੀਆਂ ਵੀ ਲਵਾਵਾਂਗੇ ਤੇ ਘੋੜੇ ਦੇ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਆਹ ਜਸਪਾਲ ਮੁੰਡਾ ਨਾਲ ਕੰਮ ਸਿੱਖਦਾ ਹੀ ਆਪਣੇ, ਸਿੱਖ ਗਿਆ ਕੰਮ ਵਧੀਆ?
ਹਾਂ ਹਾਂ, ਇਹ ਮੁੰਡਾ ਆਉਣ ਲੱਗਿਆ ਕੰਮ ਨਹੀਂ ਲੱਗਿਆ ਹੋਇਆ, ਦੋ ਕੁ ਮਹੀਨੇ ਹੋਏ ਲੱਗੇ ਨੂੰ।
ਦੋ ਮਹੀਨੇ ਹੋ ਗਏ ਲੱਗੇ ਨੂੰ।
ਹੂੰ।
ਤੇ ਕਿਵੇਂ ਬਈ, ਸਿਖਾਉਂਦਾ ਕੰਮ ਵਧੀਆ?
ਹਾਂ।
ਠੀਕ ਹੈ। ਕਿੰਨਾ ਇਸੇ ਬਣਾਏ ਨਾ ਉਹਨੂੰ ਘੋੜੀ ਦੇ ਕਿਸੇ ਦੇ?
ਹਾਂ ਵੀ ਦੋ।
ਠੀਕ ਹੈ। ਚਲੋ, ਆਹ ਮੁੰਡਾ ਨਾਲ ਲੱਗਿਆ ਹੋਇਆ ਤੇ ਆਉਂਦੇ ਸਾਲ ਨੂੰ ਇਹ ਵੀ ਤਿਆਰ ਹੋ ਜਾਊਗਾ।
ਆਉਂਦੇ ਸਾਲਾਂ ਨੂੰ ਕਰ ਦਾਂਗੇ ਤਿਆਰ।
ਤੇ ਤੁਸੀਂ ਕੇਰਾ ਇਹਦੇ ਨਾਲ ਜਸਪਾਲ ਨਾਲ ਕਰ ਸਕਦੇ ਕਨੈਕਟ। ਤੇ ਸਾਲ ਬਾਅਦ ਇਹ ਮੁੰਡਾ ਵੀ ਆਊਗਾ ਤੇ ਆਪਾਂ ਤੁਹਾਨੂੰ ਨਹੁੰ ਬਣਾ ਕੇ ਦਿਖਾਵਾਂਗੇ ਇਹਦੇ ਤੋਂ ਵੀ।
ਤੇ ਆ ਵੀ ਬੱਚਾ ਬੇਲੀਓ ਮੱਜੂ ਕੀ ਲਾਈਨ ਦਾ, ਤੇ ਇਹਦੀ ਵੀ ਤੁਹਾਨੂੰ ਆਪਾਂ ਡਿਟੇਲ ਦੱਸਾਂਗੇ, ਇੱਕ ਦੋ ਦਿਨ ਦੇ ਵਿੱਚ ਵੀਡੀਓ ਪਾਵਾਂਗੇ ਆਪਾਂ। ਤੇ ਇਹਦੇ ਵੀ ਨਹੁੰ ਲਗਭਗ ਬਣ ਚੁੱਕੇ ਆ ਬਹੁਤ ਸੋਹਣੇ। ਤੇ ਇਹ ਬਈ ਜਿਹੜਾ ਮੁੰਡੇ ਦਾ ਕੰਮ ਹੈ, ਇਹਨਾਂ ਦਾ ਦੋ ਪੀੜ੍ਹੀਆਂ ਹੋ ਗਈਆਂ ਨਾ। ਤੁਹਾਡੇ ਫਾਦਰ ਸਾਹਿਬ ਵੀ ਬਣਾਉਂਦੇ ਸੀ ਨਾ ਨਹੁੰ ਪਹਿਲਾਂ? ਇਹਨਾਂ ਦੇ ਫਾਦਰ ਸਾਹਿਬ ਵੀ ਆਉਂਦੇ ਹੁੰਦੇ ਸੀ, ਆਪਣੇ ਨਹੁੰ ਇੱਥੇ ਬਣਾਉਂਦੇ ਹੁੰਦੇ ਸੀ। ਸਾਰੇ ਜਿਹੜੇ ਜਾਨਵਰਾਂ ਦੇ ਆਪਣੇ ਇਲਾਕੇ ਦੇ ਵਿੱਚ ਇਹੀ ਨਹੁੰ ਬਣਾਉਂਦੇ ਹੁੰਦੇ ਸੀ ਲਗਭਗ। ਤੇ ਪੂਰੇ ਇਲਾਕੇ 'ਚ ਬੇਲੀ ਉਹਨਾਂ ਦੇ ਫਾਦਰ ਪਹਿਲਾਂ ਜਿਹੜੇ ਨਹੁੰ ਬਣਾਉਂਦੇ ਹੁੰਦੇ ਸੀ, ਤੇ ਹੁਣ ਅਠਾਰਾਂ ਸਾਲ ਤੋਂ ਲਗਭਗ ਇਹਨੂੰ ਮੁੰਡੇ ਨੂੰ ਹੋ ਗਏ ਨਹੁੰ ਬਣਾਉਂਦੇ ਨੂੰ। ਤੇ ਕੰਮ ਤੁਸੀਂ ਦੇਖ ਹੀ ਰਹੇ ਹੋ, ਬਹੁਤ ਪ੍ਰੋਫੈਸ਼ਨਲ ਤੇ ਬਹੁਤ ਸੋਹਣਾ ਕੰਮ ਕਰਦਾ ਇਹ ਮੁੰਡਾ ਨਹੁੰਆਂ ਦਾ। ਤੇ ਬਾਕੀ ਜੇ ਕੋਈ ਜਾਨਵਰ ਦੇ ਨਹੁੰ ਦੀ ਪ੍ਰੋਬਲਮ ਹੋਵੇ ਤੇ ਉਹਦਾ ਵੀ ਹੈਗਾ ਨਾ ਹੱਲ ਕੋਈ?
ਹਾਂ, ਸਾਰਾ ਟ੍ਰੀਟਮੈਂਟ ਆ।
ਕੋਈ ਵੀ ਪੈਰਾਂ ਦੀ ਮਤਲਬ ਕੋਈ ਵੀ ਪ੍ਰੋਬਲਮ ਹੋਵੇ ਨਾ?
ਗਾਮਚੀ ਪਾਉਂਦਾ ਜਾਨਵਰ,
ਅੱਛਾ, ਗਾਮਚੀ ਬਿਠਾਉਣ ਵਾਲੀ ਦੀ ਵੀ, ਪੈਰ 'ਚ ਕੋਈ ਊਨ ਨੁਕਸ ਹੋਵੇ ਹਨਾ?
ਪੈਰਾਂ 'ਚ ਦਿੱਕਤ ਆ। ਹੂੰ, ਫੁੱਟ ਪੈਂਚਰ ਵਗੈਰਾ ਸਾਰਾ ਟ੍ਰੀਟਮੈਂਟ ਕਰਦੇ ਆ।
ਠੀਕ ਹੈ, ਠੀਕ ਹੈ। ਤੇ ਟਰੀਟਮੈਂਟ ਵੀ ਹੈ ਵੀਰ ਮੁੰਡੇ ਕੋਲੇ, ਜੇ ਕਿਸੇ ਦੇ ਜਾਨਵਰ ਦੇ ਪੈਰ 'ਚ ਪ੍ਰੋਬਲਮ ਹੋਵੇ ਤੇ ਜਾਂ ਫਿਰ ਜਾਨਵਰ ਗਾਮਚੀ ਬਹਾਉਂਦਾ ਹੋਵੇ ਤਾਂ ਬਹੁਤ ਸੋਹਣਾ ਕੰਮ ਹੈ ਮੁੰਡੇ ਦਾ। ਤੇ ਤੁਸੀਂ ਕੰਮ ਵੀ ਦੇਖਿਆ, ਤੇ ਜੇ ਕੋਈ ਪ੍ਰੋਬਲਮ ਹੈ ਤੇ ਉਹ ਵੀ ਬੇਲੀਓ ਕਾਲ ਕਰ ਸਕਦਾ ਜੀ। ਆ ਥੱਲੇ ਆਪਾਂ ਕੰਟੈਕਟ ਨੰਬਰ ਛੱਡਿਆ ਹੀ ਇਹਦਾ।
ਗਾਂਹ ਖਿੱਚ ਵਿੱਕੀ ਨੂੰ ਪਿਛਾਂਹ ਹੀ ਚੱਲੀ।
ਤੇ ਬਾਕੀ ਤੁਸੀਂ ਦੇਖੋਗੇ ਵੀ ਬਾਹਲੇ ਬੰਦਿਆਂ ਦੀ ਵੀ ਲੋੜ ਨਹੀਂ ਹੈ, ਤੇ ਇਕੱਲਾ ਹੀ ਨਹੁੰ ਬਣਾਉਂਦਾ ਇਹ, ਆਪ ਹੀ ਘੋੜੀ ਦਾ ਪੈਰ ਫੜਦਾ ਤੇ ਆਪ ਹੀ ਨਹੁੰ ਬਣਾਉਂਦਾ ਜੀ। ਤੇ ਬਹੁਤ ਸੋਹਣੀ ਕਲਾ ਮੁੰਡੇ ਦੇ ਵਿੱਚ। ਨਹੀਂ ਤਾਂ ਆਪਾਂ ਦੇਖਿਆ ਜ਼ਿਆਦਾਤਰ ਫੈਰੀਅਰ ਹੁੰਦੇ ਕਿ ਇੱਕ ਨੂੰ ਪੈਰ ਫੜਨਾ ਪੈਂਦਾ ਹੈ ਤੇ ਫਿਰ ਫੈਰੀਅਰ ਬਣਾਉਂਦੇ ਆ ਜ਼ਿਆਦਾ ਨਹੁੰ। ਤੇ ਇਹ ਜਿਹੜਾ ਆਪਣੇ ਆਪ ਹੀ ਪੈਰ ਵੀ ਘੋੜੀ ਨੂੰ ਵੀ ਆਪ ਹੀ ਕਾਬੂ ਕਰਦਾ ਤੇ ਨਹੁੰ ਵੀ ਆਪ ਹੀ ਬਣਾਉਂਦਾ।
ਨਾ ਪੁੱਤ ਨਾ, ਓਏ ਖੜੀ ਰਹਿ। ਬਸ ਵਿੱਕੀ, ਬਸ ਬਸ।
ਤੇ ਹੋਰ ਕੋਈ ਜਾਣਕਾਰੀ ਜਸਪਾਲ?
ਬਸ ਠੀਕ ਹੈ।
ਤੇ ਬਾਕੀ ਬੇਲੀਓ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਆਪਾਂ ਸਾਰੇ ਜਾਨਵਰਾਂ ਦੀਆਂ ਇਹਨਾਂ ਦੀਆਂ ਵੀਡੀਓ ਆ ਜਿਹੜੀਆਂ ਡਿਟੇਲ ਦੇ ਨਾਲ ਜਲਦੀ ਆਪਾਂ ਆਪਣੇ ਚੈਨਲ ਤੇ ਲੋਡ ਕਰਾਂਗੇ। ਤੇ ਕੁਝ ਜਾਨਵਰਾਂ ਦੀਆਂ ਆਪਾਂ ਆ ਵੀ ਰੱਖੀਆਂ, ਸਾਰੇ ਜਾਨਵਰ ਆਪਾਂ ਪਿਛਲੀ ਵੀਡੀਓ 'ਚ ਦਿਖਾਏ ਸੀ ਤੁਹਾਨੂੰ। ਤੇ ਹੁਣ ਆਪਾਂ ਜਿਹੜੀਆਂ ਨੈਕਸਟ ਵੀਡੀਓ ਬਣਾਵਾਂਗੇ, ਇੱਕ ਇੱਕ ਕਰਕੇ ਸਾਰੇ ਜਾਨਵਰਾਂ ਦੀ ਤੁਹਾਨੂੰ ਨਾਲ ਡਿਟੇਲ ਦੱਸਾਂਗੇ ਜਿਹੜੇ ਫੋਰ ਸੇਲ ਆ ਆਪਣੇ ਕੋਲੇ। ਤੇ ਨਾਲੇ ਆਪਣੇ ਸਟਾਲੀਅਨ ਸਮਰਾਟ ਦੀ ਤੇ ਰਾਵਤ ਦੀ ਆਪਾਂ ਵੀ ਵੀਡੀਓ ਪਾਵਾਂਗੇ ਬਣਾ ਕੇ। ਤੇ ਰਾਵਤ ਦੇ ਤਾਂ ਬੱਚੇ ਬਹੁਤ ਸੋਹਣੇ ਜਿਹੜੇ ਤੁਸੀਂ ਦੇਖੇ ਹੀ ਆ, ਆ ਗਏ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਏ ਸੀਗੇ। ਬਹੁਤ ਸੋਹਣਾ ਜਿਹੜਾ ਆਪਣੇ ਘੋੜੇ ਦਾ ਰਿਜ਼ਲਟ ਆਇਆ। ਤੇ ਬਾਕੀ ਸਮਰਾਟ ਦੇ ਵੀ ਬੇਲੀਓ ਥੋੜੇ ਦਿਨਾਂ ਦੇ ਤੱਕ ਰਿਜ਼ਲਟ ਹੈ ਜਿਹੜਾ ਉਹ ਆਉਣ ਵਾਲਾ। ਤੇ ਸਮਰਾਟ ਦੇ ਬੱਚੇ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ 'ਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।